ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਪੰਦਰਾਂ ਅਗਸਤ ਤੋਂ ਬਾਅਦ ਇੱਕ ਬਹੁਤ ਵੱਡੀ ਚਰਚਾ ਛਿੜੀ ਹੋਈ ਸੀ ਵੀ G S T ਦੇ ਵਿੱਚ ਗਵਰਨਮੈਂਟ ਬਹੁਤ ਵੱਡੀ ਚੇਂਜ ਕਰਨ ਜਾ ਰਹੀ ਆ ਤੇ ਲੋਕਾਂ ਨੂੰ ਦੀਵਾਲੀ ਦੇ ਉੱਤੇ ਇੱਕ ਤੋਹਫੇ ਦੇ ਵਜੋਂ G S T ਦੇ ਵਿੱਚ ਬਹੁਤ ਜ਼ਿਆਦਾ ਘਾਟਾ ਕਰੇਗੀ, ਬਹੁਤ G S T ਦੀਆਂ ਦਰਾਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਘਾਟਾ ਕੀਤਾ ਜਾਵੇਗਾ। ਤਾਂ ਦੋਸਤੋ, ਤਿੰਨ ਤੇ ਚਾਰ ਤਰੀਕ ਨੂੰ ਜਿਹੜੀ G S T council ਦੀ ਮੀਟਿੰਗ ਸੀਗੀ, ਉਹਦੇ ਵਿੱਚ ਪੂਰੇ ਰਾਜਾਂ ਦੇ ਮੰਤਰੀ ਤੇ ਆਪਣੇ ਦੇਸ਼ ਦੀ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਣ ਨੇ ਉਹਨੂੰ ਚੇਅਰ ਕੀਤਾ ਸੀਗਾ ਤੇ ਉਹ ਮੀਟਿੰਗ ਦਾ ਜਿਹੜਾ ਰਿਜ਼ਲਟ ਆ ਉਹ ਆ ਗਿਆ ਹੈ। ਉਹਨਾਂ ਨੇ ਉਹ ਜਿਹੜਾ ਫੈਸਲਾ ਸੀ ਉਹ ਲੈ ਲਿੱਤਾ ਗਿਆ। ਤਾਂ ਉਹਨਾਂ ਨੇ ਕੀ ਫੈਸਲਾ ਲੈਤਾ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਸਤੀਆਂ ਹੋਣ ਜਾ ਰਹੀਆਂ ਨੇ, ਅੱਜ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਵਿਸਤਾਰ ਨਾਲ ਉਹਨਾਂ ਬਾਰੇ ਜਾਣਕਾਰੀ ਦੇਵਾਂਗੇ। ਤਾਂ ਦੋਸਤੋ, ਵੀਡੀਓ ਨੂੰ ਪੂਰਾ ਦੇਖਣਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਆਪਣੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਤਾਂ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ ਦੋਸਤੋ, ਕੇਂਦਰ ਦਾ ਬਹੁਤ ਵੱਡਾ ਤੋਹਫਾ ਲੋਕਾਂ ਨੂੰ, ਜਿਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਸਤੀਆਂ ਹੋਣ ਜਾ ਰਹੀਆਂ। ਜਿਹੜਾ G S T ਦੋ ਪੁਆਇੰਟ ਜ਼ੀਰੋ ਆ ਉਹ ਆ ਰਿਹਾ ਤੇ ਇਹ ਬਾਈ ਸਤੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਰਿਹਾ ਤੇ ਜਿਹੜਾ ਦੀਵਾਲੀ ਤੋਂ ਪਹਿਲਾਂ ਲੋਕਾਂ ਨੂੰ ਚੀਜ਼ਾਂ ਸਸਤੀਆਂ ਮਿਲਣੀਆਂ ਸਟਾਰਟ ਹੋ ਜਾਣਗੀਆਂ। ਤਾਂ ਦੋਸਤੋ, ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਕਿਹੜੀਆਂ ਚੀਜ਼ਾਂ ਦੇ ਉੱਤੇ ਪਹਿਲਾਂ ਕਿੰਨਾ G S T ਲੱਗਦਾ ਸੀ ਤੇ ਹੁਣ ਬਾਈ ਸਤੰਬਰ ਤੋਂ ਬਾਅਦ ਕਿੰਨਾ G S T ਹੈ ਜਿਹੜਾ ਆਪਾਂ ਨੂੰ ਦੇਣਾ ਪਊਗਾ ਤੇ ਉਹ ਚੀਜ਼ਾਂ ਕਿੰਨੀਆਂ ਸਸਤੀਆਂ ਹੋ ਜਾਣਗੀਆਂ, ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਵਿਸਤਾਰ ਨਾਲ ਜਾਣਕਾਰੀ ਦੇਵਾਂਗੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਜਿਹੜੀਆਂ ਰੋਜ਼ਾਨਾ ਜ਼ਰੂਰੀ ਚੀਜ਼ਾਂ ਨੇ, ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਯੂਜ਼ ਆਉਣ ਵਾਲੀਆਂ ਚੀਜ਼ਾਂ ਨੇ, ਉਹਨਾਂ ਦੇ ਉੱਤੇ ਕੀ G S T ਦੀਆਂ ਦਰਾਂ ਨੇ ਤੇ ਕਿੰਨੀਆਂ ਘੱਟ ਹੋਈਆਂ ਨੇ, ਉਹਦੇ ਬਾਰੇ ਦੱਸਦੇ ਹਾਂ। ਤਾਂ ਦੋਸਤੋ, ਜਿਵੇਂ ਆਪਾਂ ਵਾਲਾਂ ਤੇ ਲਾਉਣ ਵਾਲਾ ਤੇਲ ਆ, ਸ਼ੈਂਪੂ ਆ, ਕੋਲਗੇਟ ਆ ਜਾਂ ਮਤਲਬ ਕਿ ਪੇਸਟ ਵਗੈਰਾ ਨੇ, ਸਾਬਣ ਆ ਜਾਂ ਦੰਦਾਂ ਦਾ ਬਰੱਸ਼ ਆ, ਸ਼ੇਵਿੰਗ ਕਰੀਮ ਵਗੈਰਾ ਗੀ, ਤਾਂ ਉਸ ਉੱਤੇ ਪਹਿਲਾਂ ਆਪਾਂ ਨੂੰ ਅਠਾਰਾਂ ਪਰਸੈਂਟ G S T ਪੇ ਕਰਨਾ ਪੈਂਦਾ ਸੀ ਤੇ ਹੁਣ ਆਪਾਂ ਨੂੰ ਬਾਈ ਸਤੰਬਰ ਤੋਂ ਬਾਅਦ ਪੰਜ ਪਰਸੈਂਟ ਜਿਹੜਾ G S T ਆ ਇਸ ਉੱਤੇ ਪੇ ਕਰਨਾ ਪਵੇਗਾ। ਤਾਂ ਇਹ ਅਠਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਤੇ ਗਵਰਨਮੈਂਟ ਇਸ ਨੂੰ ਲੈ ਕੇ ਆ ਗਈ ਹੈ। ਤਾਂ ਇਸ ਦੇ ਵਿੱਚ ਮਤਲਬ ਕਿ ਬਹੁਤ ਵਧੀਆ ਇਹ ਚੀਜ਼ ਕੀਤੀ ਹੈ ਤਾਂ ਜੋ ਜਿਹੜੇ ਲੋਕ ਆਪਣੇ ਮਤਲਬ ਕਿ ਮਿਡਲ ਕਲਾਸ ਲੋਕ ਨੇ ਜਾਂ ਲੋ ਇਨਕਮ ਲੋਕ ਨੇ, ਤਾਂ ਉਹਨਾਂ ਨੂੰ ਫਾਇਦਾ ਹੋਊਗਾ, ਇਹ ਚੀਜ਼ਾਂ ਉਹਨਾਂ ਨੂੰ ਸਸਤੀਆਂ ਮਿਲਣੀਆਂ ਸਟਾਰਟ ਹੋ ਜਾਣਗੀਆਂ। ਤਾਂ ਦੋਸਤੋ, ਮੱਖਣ, ਘਿਓ, ਪਨੀਰ ਤੇ ਡੈਰੀ ਸਪਰੈਡ ਆ ਜਿਹੜੇ ਉਹ ਬਾਰਾਂ ਪਰਸੈਂਟ G S T ਸੀ ਉਹਨਾਂ ਉੱਤੇ, ਤਾਂ ਉਹਨਾਂ ਨੂੰ ਵੀ ਗਵਰਨਮੈਂਟ ਨੇ ਘਟਾ ਕੇ ਪੰਜ ਪਰਸੈਂਟ G S T ਦੇ ਸਲੈਬ ਦੇ ਵਿੱਚ ਗਵਰਨਮੈਂਟ ਲੈ ਕੇ ਆ ਗਈ ਆ। ਤਾਂ ਇਸ ਤੋਂ ਬਾਅਦ ਆ ਦੋਸਤੋ, ਨਮਕੀਨ, ਜਿਹੜੇ ਪੈਕਡ ਨਮਕੀਨ, ਭੁਜੀਆ ਵਗੈਰਾ ਜਾਂ ਮਿਸ਼ਰਣ, ਭੁਜੀਏ ਦੇ ਮਿਸ਼ਰਣ ਵਗੈਰਾ, ਜਿੰਨੇ ਵੀ ਨਮਕੀਨ ਨੇ, ਉਹ ਸਾਰੇ ਸਸਤੇ ਹੋ ਗਏ ਆ। ਭਾਂਡੇ ਹੋਏ ਜਿਹੜੇ ਸਟੀਲ ਵਗੈਰਾ ਦੇ ਜਾਂ ਫਿਰ ਕਿਸੇ ਵੀ ਚੀਜ਼ ਦੇ ਜਿਹੜੇ ਆਪਾਂ ਬਰਤਨ ਵਗੈਰਾ ਲੈਂਦੇ ਆ ਰਸੋਈ ਵਾਸਤੇ, ਉਹ ਵੀ ਸਸਤੇ ਹੋ ਗਏ ਆ। ਤੇ ਬੱਚਿਆਂ ਦੇ ਨੈਪਕਿਨ, ਡਾਇਪਰ ਤੇ ਸਿਲਾਈ ਮਸ਼ੀਨਾਂ ਦੇ ਪਾਰਟਸ, ਤਾਂ ਆਪਣੀਆਂ ਮਾਵਾਂ ਭੈਣਾਂ ਨੂੰ ਵੀ ਫਾਇਦਾ ਹੋਊਗਾ। ਸਿਲਾਈ ਮਸ਼ੀਨਾਂ ਦੇ ਜਿਹੜੇ ਪਾਰਟਸ ਨੇ, ਉਹਨਾਂ ਨੂੰ ਵੀ ਗਵਰਨਮੈਂਟ ਨੇ ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ G S T ਦੇ ਵਿੱਚ ਕਰ ਦਿੱਤਾ ਗਿਆ। ਤਾਂ ਦੋਸਤੋ, G S T ਦੇ ਪਹਿਲਾਂ ਚਾਰ ਸਲੈਬ ਸੀ, ਪੰਜ ਪਰਸੈਂਟ, ਬਾਰਾਂ ਪਰਸੈਂਟ, ਅਠਾਰਾਂ ਪਰਸੈਂਟ ਤੇ ਅਠਾਈ ਪਰਸੈਂਟ। ਤਾਂ ਗਵਰਨਮੈਂਟ ਨੇ ਅਠਾਈ ਪਰਸੈਂਟ ਵਾਲਾ ਤੇ ਬਾਰਾਂ ਪਰਸੈਂਟ ਵਾਲਾ ਸਲੈਬ ਉਹ ਖਤਮ ਕਰ ਦਿੱਤਾ ਗਿਆ ਤੇ ਹੁਣ ਦੋ ਹੀ ਸਲੈਬ ਨੇ ਜਿਹੜੇ ਉਹ ਰੱਖੇ ਗਏ ਨੇ, ਪੰਜ ਪਰਸੈਂਟ ਦਾ ਤੇ ਅਠਾਰਾਂ ਪਰਸੈਂਟ ਦਾ। ਤੇ ਦੋਸਤੋ, ਇੱਕ ਚਾਲੀ ਪਰਸੈਂਟ ਦਾ ਛੋਟਾ ਜਿਹਾ ਸਲੈਬ ਵੀ ਗਵਰਨਮੈਂਟ ਨੇ ਰੱਖਿਆ, ਉਹ ਬਸ ਉਹ ਲਗਜ਼ਰੀ ਆਈਟਮ ਵਾਸਤੇ ਆ ਤੇ ਕੁਝ ਨਸ਼ੀਲੀਆਂ ਜਿਹੜੇ ਨਸ਼ੀਲੀਆਂ ਵਸਤਾਂ ਨੇ ਉਹਨਾਂ ਵਾਸਤੇ ਆ। ਤਾਂ ਉਹਦੇ ਵਿੱਚ ਜ਼ਿਆਦਾ ਆਈਟਮਾਂ ਨਹੀਂ, ਉਸ ਵਿੱਚ ਸੱਤ ਅੱਠ ਆਈਟਮਾਂ ਨੇ। ਤਾਂ ਮੇਨਲੀ ਮਤਲਬ ਕਿ ਦੋ ਹੀ ਸਲੈਬ ਗਵਰਨਮੈਂਟ ਨੇ ਰੱਖਿਆ, ਪੰਜ ਪਰਸੈਂਟ ਤੇ ਅਠਾਰਾਂ ਪਰਸੈਂਟ। ਇਸ ਤੋਂ ਬਾਅਦ ਦੋਸਤੋ, ਸਿਹਤ ਸੰਭਾਲ ਖੇਤਰ ਦੇ ਵਿੱਚ ਵੀ ਰਾਹਤ ਲੋਕਾਂ ਨੂੰ ਮਿਲੇਗੀ। ਉਸ ਵਿੱਚ ਕੀ ਕੀ ਚੀਜ਼ਾਂ ਸਸਤੀਆਂ ਹੋ ਰਹੀਆਂ ਨੇ? ਤਾਂ ਦੋਸਤੋ, ਜੀਵਨ ਬੀਮਾ ਤੇ ਸਿਹਤ ਬੀਮਾ ਗਾ ਜਿਹੜਾ, ਇਹਦੇ ਉੱਤੇ ਪਹਿਲਾਂ ਅਠਾਰਾਂ ਪਰਸੈਂਟ, ਜਿਹੜਾ ਹੈਲਥ ਇੰਸ਼ੋਰੈਂਸ ਆ ਤੇ ਲਾਈਫ ਇੰਸ਼ੋਰੈਂਸ ਆ, ਉਹਦੇ ਉੱਤੇ ਅਠਾਰਾਂ ਪਰਸੈਂਟ ਗਵਰਨਮੈਂਟ G S T ਲੈਂਦੀ ਸੀ। ਤਾਂ ਗਵਰਨਮੈਂਟ ਨੇ ਇਸ ਵਿੱਚ ਬਹੁਤ ਵੱਡੀ ਰਾਹਤ ਕਰਤੀ ਹੈ, ਉਸ ਨੂੰ ਜ਼ੀਰੋ ਪਰਸੈਂਟ G S T ਕਰ ਦਿੱਤਾ, ਮਤਲਬ ਕਿ G S T ਉਸਦੇ ਉੱਤੋਂ ਹਟ ਗਿਆ ਹੈ। ਇਸ ਤੋਂ ਬਾਅਦ ਆ ਦੋਸਤੋ, ਜਿਹੜੇ ਮੈਡੀਕਲ ਉਪਕਰਨ ਆ, ਥਰਮਾਮੀਟਰ ਵਗੈਰਾ, ਤਾਂ ਉਹਨਾਂ ਦੇ ਉੱਤੇ ਵੀ ਅਠਾਰਾਂ ਪਰਸੈਂਟ G S T, ਉਸ ਨੂੰ ਘਟਾ ਕੇ ਗਵਰਨਮੈਂਟ ਨੇ ਪੰਜ ਪਰਸੈਂਟ G S T ਕਰ ਦਿੱਤਾ ਗਿਆ ਹੈਗਾ। ਇਸ ਤੋਂ ਬਾਅਦ ਆ ਦੋਸਤੋ, ਜੋ ਮੈਡੀਕਲ ਗ੍ਰੇਡ ਆਕਸੀਜਨ ਆ, ਡਾਇਗਨੋਸਿਸ ਕਿੱਟਾਂ ਨੇ ਜਾਂ ਗਲੂਕੋਮੀਟਰ ਆ, ਟੈਸਟ ਸਟ੍ਰਿਪ ਜਾਂ ਸੁਪਰਮਾਤਮਿਕ ਐਨਕਾਂ, ਤਾਂ ਇਹਨਾਂ ਦੇ ਉੱਤੇ ਵੀ ਗਵਰਨਮੈਂਟ ਨੇ ਬਾਰਾਂ ਪਰਸੈਂਟ ਤੋਂ ਘਟਾ ਕੇ G S T ਆ ਜਿਹੜਾ ਪੰਜ ਪਰਸੈਂਟ ਕਰ ਦਿੱਤਾ ਗਿਆ। ਤਾਂ ਮੈਡੀਕਲ ਸਹੂਲਤਾਂ ਨੇ ਜਿਹੜੀਆਂ, ਉਹ ਵੀ ਲੋਕਾਂ ਨੂੰ ਸਸਤੀਆਂ ਮਿਲਣੀਆਂ ਸਟਾਰਟ ਹੋ ਜਾਣਗੀਆਂ। ਮੈਡੀਕਲ ਸਹੂਲਤਾਂ ਇੱਕ ਮੇਨ ਸਹੂਲਤ ਹੈਗੀ ਜਿਹੜੀ ਕਿ ਹਰ ਇੱਕ ਬੰਦੇ ਨੂੰ ਜ਼ਰੂਰਤ ਹੁੰਦੀ ਹੈ ਤੇ ਚਾਹੇ ਕੋਈ ਗਰੀਬ ਆ ਜਾਂ ਅਮੀਰ ਆ, ਤਾਂ ਉਸਨੂੰ ਮੈਡੀਕਲੀ ਚੀਜ਼ਾਂ ਨੇ ਜਿਹੜੀਆਂ ਉਹ ਉੱਥੇ ਜਾਣਾ ਪੈਂਦਾ, ਮੈਡੀਕਲੀ ਆਪਾਂ ਨੂੰ ਸਹੂਲਤ ਲੈਣੀ ਪੈਂਦੀ ਹੈ, ਤਾਂ ਉਹ ਸਸਤੀ ਹੋ ਜਾਵੇਗੀ। ਤੇ ਜੀਵਨ ਬੀਮੇ ਵਗੈਰਾ ਸਭ ਕੁਝ ਉਹ ਜ਼ਰੂਰੀ ਸੀ ਤੇ ਬਹੁਤ ਟਾਈਮ ਤੋਂ ਇਹ ਡਿਮਾਂਡ ਵੀ ਚੱਲ ਰਹੀ ਸੀ ਵੀ ਜਿਹੜੇ ਹੈਲਥ ਇੰਸ਼ੋਰੈਂਸ ਆ, ਲਾਈਫ ਇੰਸ਼ੋਰੈਂਸ ਆ, ਇਹਨਾਂ ਨੂੰ ਗਵਰਨਮੈਂਟ ਨੂੰ ਟੈਕਸ ਫ੍ਰੀ ਕਰਨਾ ਚਾਹੀਦਾ, ਤਾਂ ਗਵਰਨਮੈਂਟ ਨੇ ਉਹਦੇ ਉੱਤੇ ਜ਼ੀਰੋ ਟੈਕਸ ਕਰ ਦਿੱਤਾ ਗਿਆ। ਇਸ ਤੋਂ ਬਾਅਦ ਆ ਦੋਸਤੋ, ਸਿੱਖਿਆ, ਐਜੂਕੇਸ਼ਨ ਸਟੇਸ਼ਨਰੀ ਵਗੈਰਾ ਜਿਹੜੀ ਹੈਗੀ ਆ, ਇਹਦੇ ਉੱਤੇ ਵੀ ਗਵਰਨਮੈਂਟ ਨੇ ਬਹੁਤ ਵੱਡਾ ਚੇਂਜ ਕੀਤਾ ਗਾ। ਗਵਰਨਮੈਂਟ ਨੇ G S T zero percent ਇਹਦੇ ਉੱਤੇ ਕਰ ਦਿੱਤਾ ਗਿਆ, ਤਾਂ ਜੋ ਜਿਹੜੇ ਵੀ ਆਪਣੇ ਬੱਚੇ ਨੇ, ਗਰੀਬ ਬੱਚੇ ਨੇ, ਮਿਡਲ ਕਲਾਸ ਫੈਮਲੀਆਂ ਨੇ, ਤਾਂ ਉਹਨਾਂ ਨੂੰ ਸਟੇਸ਼ਨਰੀ ਵਗੈਰਾ ਤੇ ਜ਼ਿਆਦਾ ਬਰਡਨ ਪੈਂਦਾ ਸੀ, ਜ਼ਿਆਦਾ ਟੈਕਸ ਦੇਣਾ ਪੈਂਦਾ ਸੀ। ਤਾਂ ਗਵਰਨਮੈਂਟ ਨੇ ਇਸ ਤੋਂ ਟੈਕਸ ਹਟਾ ਦਿੱਤਾ ਗਿਆ ਤਾਂ ਜੋ ਜਿਹੜੇ ਆਪਣੇ ਬੱਚੇ ਨੇ ਉਹ ਵਧੀਆ ਐਜੂਕੇਸ਼ਨ ਲੈ ਸਕਣ ਤੇ ਆਪਾਂ ਨੂੰ ਵੀ ਐਜੂਕੇਸ਼ਨ ਬੱਚਿਆਂ ਨੂੰ ਪ੍ਰੋਵਾਈਡ ਕਰਨ ਦੇ ਵਿੱਚ ਥੋੜਾ ਬਚਤ ਹੋਵੇ। ਤਾਂ ਸਿੱਖਿਆ ਦੇ ਵਿੱਚ, ਸਿੱਖਿਆ ਨੂੰ ਵੀ ਗਵਰਨਮੈਂਟ ਨੇ ਸਸਤਾ ਕਰ ਦਿੱਤਾ। ਉਸ ਵਿੱਚ ਨਕਸ਼ੇ, ਚਾਰਟ, ਗਲੋਬਸ ਵਗੈਰਾ ਆਉਂਦੇ ਨੇ, ਤਾਂ ਉਹਨਾਂ ਤੇ ਬਾਰਾਂ ਪਰਸੈਂਟ G S T ਲੱਗਦਾ ਸੀ, ਗਵਰਨਮੈਂਟ ਨੇ ਜ਼ੀਰੋ ਪਰਸੈਂਟ ਕਰ ਦਿੱਤਾ ਗਿਆ। ਬਾਕੀ ਜਿਹੜੇ ਸ਼ਾਰਪਨਰ, ਜਾਂ ਕ੍ਰੇਨਸ ਜਾਂ ਪਿਸਟਲ, ਕੋਈ ਵੀ ਕਲਰ ਵਗੈਰਾ ਜਿਹੜੇ ਬੱਚੇ ਐਜੂਕੇਸ਼ਨ ਪਰਪਜ਼ ਵਾਸਤੇ ਯੂਜ਼ ਕਰਦੇ ਸੀ, ਤਾਂ ਉਹਨਾਂ ਉੱਤੇ ਵੀ ਗਵਰਨਮੈਂਟ ਨੇ ਜ਼ੀਰੋ ਪਰਸੈਂਟ G S T ਕਰ ਦਿੱਤਾ ਗਿਆ। ਉਸ ਤੋਂ ਬਾਅਦ ਦੋਸਤੋ, ਕੋਈ ਐਕਸਰਸਾਈਜ਼ ਬੁੱਕ ਆ, ਨੋਟਬੁੱਕ ਆ, ਇਰੇਜ਼ਰ ਹੈਗੀ, ਤਾਂ ਉਸ ਉੱਤੇ ਗਵਰਨਮੈਂਟ ਨੇ ਸਭ G S T free ਕਰ ਦਿੱਤਾ, ਪੂਰਾ ਜ਼ੀਰੋ ਪਰਸੈਂਟ G S T ਕਰ ਦਿੱਤਾ। ਇਹ ਬਹੁਤ ਵਧੀਆ ਕੰਮ ਗਵਰਨਮੈਂਟ ਨੇ ਕੀਤਾ ਗਾ, ਕਿਉਂਕਿ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਵਾਸਤੇ ਕੁਝ ਨਾ ਕੁਝ ਇਸ ਤਰ੍ਹਾਂ ਦਾ ਗਵਰਨਮੈਂਟ ਨੂੰ ਕਰਨਾ ਚਾਹੀਦਾ ਸੀ ਵੀ ਐਜੂਕੇਸ਼ਨ ਥੋੜੀ ਸਸਤੀ ਹੋਵੇ ਤੇ ਲੋਕਾਂ ਨੂੰ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਥੋੜਾ ਉਹਨਾਂ ਦੀ ਬਚਤ ਹੋ ਜਾਵੇ। ਇਸ ਤੋਂ ਬਾਅਦ ਆ ਦੋਸਤੋ ਵੀ ਕਿਸਾਨਾਂ ਦੇ ਵਾਸਤੇ, ਖੇਤੀਬਾੜੀ ਸੈਕਟਰ ਵਾਸਤੇ ਇਸ G S T ਦੇ ਵਿੱਚ ਗਵਰਨਮੈਂਟ ਨੇ ਕੀ ਚੇਂਜ ਕੀਤਾ ਗਾ, ਤਾਂ ਜੋ ਆਪਣੇ ਕਿਸਾਨ ਭਰਾਵਾਂ ਨੂੰ ਕੁਝ ਚੀਜ਼ਾਂ ਸਸਤੀਆਂ ਮਿਲਣ ਤੇ ਉਹ ਆਪਣਾ ਉਹਦੇ ਵਿੱਚ ਉਹਨਾਂ ਦੀ ਮਤਲਬ ਕਿ ਖੇਤੀਬਾੜੀ ਉਪਕਰਨ ਵਗੈਰਾ ਖਰੀਦਣ ਦੇ ਵਿੱਚ ਵੀ ਉਹਨਾਂ ਨੂੰ ਬਚਤ ਹੋਵੇ। ਤਾਂ ਦੋਸਤੋ, ਜਿਹੜੇ ਟਰੈਕਟਰ ਵਗੈਰਾ ਦੇ ਟਾਇਰ ਸੀ ਤੇ ਟਰੈਕਟਰ ਵਗੈਰਾ ਦਾ ਸਪੇਅਰ ਪਾਰਟ ਸੀ, ਉਹ ਉਹਦੇ ਉੱਤੇ ਪਹਿਲਾਂ ਅਠਾਰਾਂ ਪਰਸੈਂਟ G S T ਲੱਗਦਾ ਸੀ, ਤਾਂ ਗਵਰਨਮੈਂਟ ਨੇ ਉਹਨੂੰ ਘਟਾ ਕੇ ਪੰਜ ਪਰਸੈਂਟ ਕਰ ਦਿੱਤਾ ਗਿਆ। ਤਾਂ ਇਹ ਬਹੁਤ ਵਧੀਆ ਕੰਮ ਕੀਤਾ, ਆਪਣੇ ਕਿਸਾਨ ਵੀਰਾਂ ਨੂੰ ਕੁਝ ਨਾ ਕੁਝ ਫਾਇਦਾ ਹੋਵੇਗਾ, ਜ਼ਰੂਰ ਫਾਇਦਾ ਹੋਵੇਗਾ। ਤਾਂ ਇਸ ਤੋਂ ਬਾਅਦ ਦੋਸਤੋ, ਜਿਹੜੇ ਟਰੈਕਟਰ ਨੇ, ਜੇਕਰ ਕਿਸੇ ਨੇ ਨਵਾਂ ਟਰੈਕਟਰ ਲੈਣਾ ਤਾਂ ਪਹਿਲਾਂ ਉਹਦੇ ਉੱਤੇ ਪੰਜ ਪਰਸੈਂਟ ਬਾਰਾਂ ਪਰਸੈਂਟ G S T government ਲੈਂਦੀ ਸੀ, ਉਸ ਨੂੰ ਗਵਰਨਮੈਂਟ ਨੇ ਬਾਰਾਂ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਕਰ ਦਿੱਤਾ ਗਿਆ, ਤਾਂ ਕਿਸਾਨ ਦਾ ਇੱਥੇ ਵੀ ਫਾਇਦਾ ਹੋਵੇਗਾ। ਉਸ ਤੋਂ ਬਾਅਦ ਦੋਸਤੋ, ਜਿੰਨੇ ਵੀ ਕੀਟਨਾਸ਼ਕ ਦਵਾਈਆਂ ਵਗੈਰਾ ਆਪਾਂ ਫਸਲਾਂ ਦੇ ਉੱਤੇ ਛਿੜਕਾਅ ਕਰਨ ਵਾਸਤੇ ਲਿਆਉਂਦੇ ਸੀ, ਜਾਂ ਫਿਰ ਰੇਹਾਂ ਸਪਰੇਹਾਂ, ਫਰਟੀਲਾਈਜ਼ਰ ਵਗੈਰਾ ਜੋ ਵੀ ਸੀਗੇ, ਜਾਂ ਕੋਈ ਪੌਸ਼ਟਿਕ ਤੱਤ ਵਗੈਰਾ ਆਪਾਂ ਆਪਣੀ ਫਸਲ ਦੇ ਵਿੱਚ ਪਾਉਂਦੇ ਸੀਗੇ, ਤਾਂ ਉਹਨਾਂ ਦੇ ਉੱਤੇ ਸਭ ਦੇ ਉੱਤੇ ਬਾਰਾਂ ਪਰਸੈਂਟ ਤੋਂ ਗਵਰਨਮੈਂਟ ਨੇ ਪੰਜ ਪਰਸੈਂਟ G S T ਕਰ ਦਿੱਤਾ ਗਿਆ, ਮਤਲਬ ਕਿ ਇਸ ਵਿੱਚ ਸੱਤ ਪਰਸੈਂਟ ਦੀ ਕਟੌਤੀ ਕਰ ਦਿੱਤੀ ਗਈ ਆ। ਇਸ ਤੋਂ ਬਾਅਦ ਆ ਦੋਸਤੋ, ਜਿਹੜੀ ਕਿ ਡ੍ਰੌਪ ਸਿਸਟਮ ਦੇ ਰਾਹੀਂ ਤੁਪਕਾ ਸਿੰਚਾਈ ਦਾ ਕੋਈ ਵੀ ਪ੍ਰੋਜੈਕਟ ਕਿਸਾਨ ਆਪਣੇ ਖੇਤ ਵਿੱਚ ਲਾਉਂਦਾ ਸੀ, ਚਾਹੇ ਉਹ ਬਾਗਬਾਨੀ ਵਾਸਤੇ ਹੋਵੇ ਜਾਂ ਕਿਸੇ ਹੋਰ ਛਿੜਕਾਅ ਸਿਸਟਮ ਵਾਸਤੇ, ਪਾਣੀ ਦੀ ਬਚਤ ਕਰਨ ਵਾਲਾ ਜਿਹੜਾ ਪ੍ਰੋਜੈਕਟ ਕਿਸਾਨ ਲਾਉਂਦਾ ਸੀ, ਉਸ ਦੇ ਉੱਤੇ ਵੀ ਗਵਰਨਮੈਂਟ ਨੇ ਪੰਜ ਪਰਸੈਂਟ G S T ਕਰ ਦਿੱਤਾ, ਜਿਹੜਾ ਕਿ ਪਹਿਲਾਂ ਬਾਰਾਂ ਪਰਸੈਂਟ ਕਿਸਾਨ ਨੂੰ ਪੇਮੈਂਟ ਕਰਨੀ ਪੈਂਦੀ ਸੀ। ਇਸ ਤੋਂ ਬਾਅਦ ਆ ਦੋਸਤੋ, ਖੇਤੀਬਾੜੀ ਦੇ ਜਿੰਨੇ ਵੀ ਸੰਦ ਨੇ, ਚਾਹੇ ਉਹ ਹਲ ਨੇ ਜਾਂ ਫਿਰ ਹੋਰ ਵੀ ਜਿੰਨੇ ਵਾਹ ਵਹਾਈ ਦੇ ਵਿੱਚ ਆਪਣੇ ਸੰਦ ਕੰਮ ਆਉਂਦੇ ਆ, ਉਹਨਾਂ ਦੇ ਉੱਤੇ ਤੇ ਥ੍ਰੈਸ਼ਿੰਗ ਵਾਸਤੇ, ਫਸਲਾਂ ਦੀ ਕਟਾਈ ਵਢਾਈ ਵਾਸਤੇ ਕੰਬਾਈਨਾਂ ਵਗੈਰਾ, ਤਾਂ ਉਹਨਾਂ ਦੇ ਉੱਤੇ ਵੀ ਗਵਰਨਮੈਂਟ ਨੇ ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਦੇ G S T slab ਦੇ ਵਿੱਚ ਉਹਨਾਂ ਚੀਜ਼ਾਂ ਨੂੰ ਲੈ ਕੇ ਆ ਗਈ ਆ। ਤਾਂ ਜਿੱਥੋਂ ਤੱਕ ਕਹੀਏ ਵੀ ਆਪਾਂ ਖੇਤੀਬਾੜੀ ਨੂੰ ਉਤਸ਼ਾਹਿਤ ਕਰਨ ਵਾਸਤੇ ਗਵਰਨਮੈਂਟ ਨੇ ਇਹ ਵੀ ਬਹੁਤ ਵਧੀਆ ਕਦਮ ਉਠਾਇਆ ਗਾ, ਤਾਂ ਜੋ ਕਿਸਾਨਾਂ ਨੂੰ ਫਾਇਦਾ ਮਿਲ ਸਕੇ। ਇਸ ਤੋਂ ਬਾਅਦ ਆ ਦੋਸਤੋ, ਆਟੋਮੋਬਾਈਲ ਨੂੰ ਸਸਤਾ ਕੀਤਾ ਗਿਆ, ਮਤਲਬ ਕਿ ਗਵਰਨਮੈਂਟ ਨੇ ਜਿਹੜੀਆਂ ਕਾਰਾਂ ਨੇ ਉਹਨਾਂ ਨੂੰ ਅਫੋਰਡੇਬਲ ਬਣਾਉਣ ਵਾਸਤੇ ਵੀ ਕਦਮ ਉਠਾਏ ਨੇ ਤੇ ਜਿਨ੍ਹਾਂ ਦੇ ਵਿੱਚ ਦਸ ਪਰਸੈਂਟ ਤੱਕ ਦੀ ਕਟੌਤੀ ਕਰ ਦਿੱਤੀ ਹੈ। ਜਿਹੜੀਆਂ ਛੋਟੀਆਂ ਪੈਟਰੋਲ ਡੀਜ਼ਲ ਦੀਆਂ ਕਾਰਾਂ ਨੇ, ਉਹਨਾਂ ਦੇ ਵਿੱਚ ਦਸ ਪਰਸੈਂਟ G S T ਜਿਹੜਾ ਗਵਰਨਮੈਂਟ ਨੇ ਘੱਟ ਕਰ ਦਿੱਤਾ। ਇਸ ਵਿੱਚ ਪੈਟਰੋਲ, C N G, L P G ਕਾਰਾਂ ਨੇ ਜਿਹੜੀਆਂ ਬਾਰਾਂ ਸੌ ਸੀਸੀ ਤੋਂ ਲੈ ਕੇ ਉਸ ਤੋਂ ਬਾਅਦ ਬਾਰਾਂ ਸੌ ਸੀਸੀ ਤੱਕ ਤੇ ਚਾਰ ਹਜ਼ਾਰ ਜਿਹੜਾ ਐਮਐਮ ਦੀ ਉਹਨਾਂ ਦੀ ਮਤਲਬ ਕਿ ਲੰਬਾਈ ਆ, ਉਹ ਸਾਰੀਆਂ ਕਾਰਾਂ ਨੇ, ਉੱਥੋਂ ਤੱਕ ਦੀਆਂ ਕਾਰਾਂ ਨੇ, ਉਹਨਾਂ ਉੱਤੇ ਅਠਾਈ ਪਰਸੈਂਟ ਪਹਿਲਾਂ ਆਪਾਂ G S T ਪੇ ਕਰਦੇ ਸੀ, ਤਾਂ ਗਵਰਨਮੈਂਟ ਨੇ ਉਹਨਾਂ ਨੂੰ ਘਟਾ ਕੇ ਅਠਾਰਾਂ ਪਰਸੈਂਟ ਕਰ ਦਿੱਤਾ ਗਿਆ ਹੈਗਾ। ਤਾਂ ਮਤਲਬ ਕਿ ਕਾਰ ਲੈਣੀ ਹੁਣ ਸਸਤੀ ਹੋ ਜਾਵੇਗੀ, ਜਿਹੜੀ ਕਿ ਬਾਈ ਸਤੰਬਰ ਤੋਂ ਬਾਅਦ ਜੇ ਕੋਈ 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 ਕਾਰ ਲੈਣ ਦਾ ਪਲਾਨ ਬਣਾ ਰਿਹਾ, ਕੋਈ ਨਵੀਂ ਕਾਰ ਲਿਆਉਣੀ ਚਾਹੁੰਦਾਗਾ, ਤਾਂ ਉਸ ਨੂੰ ਉਹ ਕਾਰ ਦਸ ਪਰਸੈਂਟ ਸਸਤੀ ਮਿਲ ਜੂ ਮਿਲ ਜਾਵੇਗੀ। ਜੇਕਰ ਕੋਈ ਦਸ ਲੱਖ ਰੁਪਈਆ ਕਾਰ ਦੇ ਉੱਤੇ ਲਗਾ ਰਿਹਾ ਸੀ, ਤਾਂ ਉਸ ਨੂੰ ਪਹਿਲਾਂ ਦੋ ਲੱਖ ਅੱਸੀ ਹਜ਼ਾਰ ਰੁਪਈਆ ਟੈਕਸ ਦੇਣਾ ਪੈਂਦਾ ਸੀ ਗਵਰਨਮੈਂਟ ਨੂੰ G S T ਦੇ ਰੂਪ ਦੇ ਵਿੱਚ, ਤੇ ਹੁਣ ਉਹਨਾਂ ਨੂੰ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਦੇਣਾ ਪਊਗਾ। ਮਤਲਬ ਕਿ ਸਿੱਧਾ ਇੱਕ ਲੱਖ ਰੁਪਈਏ ਦਾ ਫਾਇਦਾ ਹੋਵੇਗਾ। ਇਸ ਤੋਂ ਬਾਅਦ ਆ ਦੋਸਤੋ, ਜਿਹੜੀਆਂ ਡੀਜ਼ਲ ਦੀਆਂ ਕਾਰਾਂ ਨੇ ਪੰਦਰਾਂ ਸੌ ਸੀਸੀ ਤੱਕ ਤੇ ਚਾਰ ਹਜ਼ਾਰ ਐਮਐਮ ਤੱਕ, ਉਹਨਾਂ ਦੇ ਉੱਤੇ ਵੀ ਗਵਰਨਮੈਂਟ ਨੇ ਦਸ ਪਰਸੈਂਟ ਦੀ ਕਟੌਤੀ ਕਰ ਦਿੱਤੀ ਹੈ। ਅਠਾਈ ਪਰਸੈਂਟ ਤੋਂ ਅਠਾਰਾਂ ਪਰਸੈਂਟ ਵਾਲੇ ਸਲੈਬ ਦੇ ਵਿੱਚ ਗਵਰਨਮੈਂਟ ਉਹਨੂੰ ਲੈ ਕੇ ਆ ਗਈ ਆ। ਤਾਂ ਇਹ ਵੀ ਇੱਕ ਬਹੁਤ ਵੱਡੀ ਰਾਹਤ ਆਮ ਜਨਤਾ ਨੂੰ ਹੋਵੇਗੀ। ਇਸ ਤੋਂ ਬਾਅਦ ਆ ਦੋਸਤੋ, ਜਿਹੜੇ ਤਿੰਨ ਪਹੀਆ ਵਾਹਨ ਨੇ, ਜਿਵੇਂ ਕੋਈ ਆਟੋ ਵਗੈਰਾ ਨੇ, ਕਈ ਬੰਦੇ ਆਟੋ ਵਗੈਰਾ ਲੈ ਕੇ ਆਪਣਾ ਰੁਜ਼ਗਾਰ ਚਲਾਉਂਦੇ ਆ, ਆਟੋ ਚਲਾਉਂਦੇ ਆ, ਤਾਂ ਉਹਨਾਂ ਨੂੰ ਵੀ ਫਾਇਦਾ ਗਵਰਨਮੈਂਟ ਨੇ ਪਹੁੰਚਾਇਆ ਹੈਗਾ। ਤਾਂ ਉਹਦੇ ਉੱਤੇ ਵੀ ਦਸ ਪਰਸੈਂਟ ਦੀ ਜਿਹੜੀ ਕਟੌਤੀ ਆ ਉਹ ਕਰ ਦਿੱਤੀ ਗਈ ਆ, ਤਾਂ ਜੋ ਲੋਕਾਂ ਨੂੰ ਆਪਣਾ ਰੁਜ਼ਗਾਰ ਚਲਾ ਸਕਣ ਤੇ ਲੋਕਾਂ ਨੂੰ ਜਿਹੜੇ ਆਟੋਮੋਬਾਈਲ ਆ ਉਹ ਸਸਤੇ ਮਿਲ ਸਕਣ। ਇਸ ਤੋਂ ਬਾਅਦ ਆ ਦੋਸਤੋ, ਜਿਹੜੇ ਮੋਟਰਸਾਈਕਲ ਨੇ ਤਿੰਨ ਸੌ ਪੰਜਾਹ ਤਿੰਨ ਸੌ ਪੰਜਾਹ ਸੀਸੀ ਤੱਕ ਦੇ, ਤਾਂ ਉਹਨਾਂ ਦੇ ਵਿੱਚ ਵੀ ਦਸ ਪਰਸੈਂਟ ਦੀ ਕਟੌਤੀ ਆ। ਤੇ ਜਿਹੜੀਆਂ ਮਾਲ ਢੋਣ ਵਾਲੀਆਂ ਕੋਈ ਵਾਹਨ ਨੇ, ਆਵਾਜਾਈ ਵਾਲੇ, ਟਰਾਂਸਪੋਰਟੇਸ਼ਨ ਗੁੱਡਜ਼ ਨੂੰ ਟਰਾਂਸਪੋਰਟ ਕਰਨ ਵਾਸਤੇ, ਤਾਂ ਉਹਨਾਂ ਦੇ ਵਿੱਚ ਵੀ ਦਸ ਪਰਸੈਂਟ ਦੀ ਗਵਰਨਮੈਂਟ ਨੇ ਕਟੌਤੀ ਕੀਤੀ ਆ। ਤਾਂ ਉਸ ਤੋਂ ਬਾਅਦ ਆ ਦੋਸਤੋ, ਇਲੈਕਟ੍ਰੋਨਿਕ ਜਿੰਨੇ ਵੀ ਆਪਾਂ ਚੀਜ਼ਾਂ ਖਰੀਦਦੇ ਸੀ ਇਲੈਕਟ੍ਰੋਨਿਕ, ਉਸ ਦੇ ਵਿੱਚ ਵੀ ਗਵਰਨਮੈਂਟ ਨੇ G S T ਦੇ ਵਿੱਚ ਜਿਹੜਾ ਆਪਾਂ ਨੂੰ ਮਤਲਬ ਕਿ ਰਾਹਤ ਦਿੱਤੀ ਆ, G S T ਘਟਾਇਆ ਗਾ, ਤਾਂ ਆਪਾਂ ਨੂੰ ਇਲੈਕਟ੍ਰੋਨਿਕ ਚੀਜ਼ਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਬਾਈ ਸਤੰਬਰ ਤੋਂ ਬਾਅਦ ਸਸਤੀਆਂ ਮਿਲਣੀਆਂ ਸਟਾਰਟ ਹੋ ਜਾਣਗੀਆਂ, ਜਿਸ ਦੇ ਵਿੱਚ ਏਸੀ ਹੈ ਦੋਸਤੋ। ਜਿਵੇਂ ਕਿ ਅੱਜ ਕੱਲ ਗਰਮੀ ਬਹੁਤ ਆ, ਤਾਂ ਹਰ ਇੱਕ ਬੰਦੇ ਨੂੰ ਏਸੀ ਹੈ ਜਿਹੜਾ ਆਮ ਜ਼ਰੂਰਤ ਹੋ ਗਈ ਹੈ। ਤਾਂ ਏਸੀ ਦੇ ਉੱਤੇ ਪਹਿਲਾਂ ਗਵਰਨਮੈਂਟ ਨੇ ਅਠਾਈ ਪਰਸੈਂਟ ਟੈਕਸ ਰੱਖਿਆ ਹੋਇਆ ਸੀ, ਜਿਹੜਾ ਕਿ ਹੁਣ ਬਾਈ ਸਤੰਬਰ ਤੋਂ ਬਾਅਦ ਅਠਾਰਾਂ ਪਰਸੈਂਟ ਆਪਾਂ ਨੂੰ ਟੈਕਸ ਪੇ ਕਰਨਾ, ਤੇ ਦਸ ਪਰਸੈਂਟ ਆਪਣਾ ਜਿਹੜਾ ਏਸੀ ਆ, ਟੀਵੀ ਆ, ਐਲਈਡੀ ਵਗੈਰਾ ਨੇ, ਜਾਂ ਫਿਰ ਬੱਤੀ ਇੰਚ ਤੱਕ ਐਲਈਡੀ ਆ, ਜਾਂ ਮਾਈਕਰੋਨਾਨਾ ਜਾਂ ਪ੍ਰੋਜੈਕਟਰ ਆ, ਜਾਂ ਫਿਰ ਮੋਨੀਟਰ ਵਗੈਰਾ ਨੇ, ਕੰਪਿਊਟਰ ਵਗੈਰਾ ਨੇ, ਤਾਂ ਉਹਨਾਂ ਦੇ ਉੱਤੇ ਵੀ ਗਵਰਨਮੈਂਟ ਨੇ ਦਸ ਪਰਸੈਂਟ G S T ਘੱਟ ਕਰ ਦਿੱਤਾ। ਤੇ ਵਾਸ਼ਿੰਗ ਮਸ਼ੀਨਾਂ ਵਗੈਰਾ ਤੇ ਵੀ ਦਸ ਪਰਸੈਂਟ ਦਾ ਜਿਹੜਾ G S T ਆ ਉਹ ਗਵਰਨਮੈਂਟ ਨੇ ਘਟਾ ਦਿੱਤਾ ਗਿਆ, ਜਿਹੜਾ ਕਿ ਹੁਣ ਆਪਾਂ ਨੂੰ ਪਹਿਲਾਂ ਅਠਾਈ ਪਰਸੈਂਟ ਪੇ ਕਰਦੇ ਸੀ, ਹੁਣ ਆਪਾਂ ਨੂੰ ਅਠਾਰਾਂ ਪਰਸੈਂਟ ਹੀ G S T ਪੇ ਕਰਨਾ ਪਵੇਗਾ। ਇਸ ਤੋਂ ਬਾਅਦ ਆ ਗਵਰਨਮੈਂਟ ਨੇ ਕੁਝ ਸੱਤ ਅੱਠ ਆਈਟਮਾਂ ਨੇ ਜਿਹੜੀਆਂ, ਇਹਨਾਂ ਦੀ ਲਿਸਟ ਬਹੁਤ ਲੰਬੀ ਨਹੀਂ ਹੈ, ਸੱਤ ਅੱਠ ਆਈਟਮਾਂ ਨੂੰ ਤੇ ਇੱਕ ਵੱਡੀਆਂ ਕਾਰਾਂ ਨੇ ਜਿਹੜੀਆਂ, ਜਿਵੇਂ ਕਿਸੇ ਨੇ ਫੋਰਚੂਨਰ ਵਗੈਰਾ ਵੱਡੀ ਕਾਰ ਚਲਾਉਣੀ ਆ, ਤਾਂ ਉਸ ਦੇ ਉੱਤੇ ਕੋਈ ਚੇਂਜ ਨਹੀਂ ਕੀਤਾ ਗਿਆ, ਤਾਂ ਗਵਰਨਮੈਂਟ ਨੇ ਉਹਦੇ ਉੱਤੇ ਚਾਲੀ ਪਰਸੈਂਟ ਪਲੱਸ ਸੈਸ ਜਿਹੜਾ ਰੱਖਿਆ ਹੋਇਆਗਾ, ਤੇ ਉਸ ਦੇ ਵਿੱਚ ਕੋਈ ਚੇਂਜ ਨਹੀਂ ਕੀਤਾ ਗਿਆ। ਤੇ ਇੱਕ ਜਿਹੜੇ ਤੰਬਾਕੂ ਪ੍ਰੋਡਕਟ ਨੇ, ਸਿਗਰਟ, ਬੀੜੀ ਜਾਂ ਫਿਰ ਗੁਟਕਾ ਵਗੈਰਾ, ਤਾਂ ਉਸ ਦੇ ਉੱਤੇ ਵੀ ਗਵਰਨਮੈਂਟ ਨੇ ਉਨਾ ਹੀ G S T ਰੱਖਿਆ ਗਿਆ ਤੇ ਇਹਦੇ ਵਿੱਚ ਲਗਜ਼ਰੀ ਕਾਰਾਂ ਨੂੰ ਵੀ ਐਡ ਕਰ ਦਿੱਤਾ ਗਿਆ। ਤਾਂ ਇਸ ਵਿੱਚ ਕੋਈ ਚੇਂਜ ਨਹੀਂ ਕੀਤੀ ਗਈ। ਇਸ ਵਿੱਚ ਬਹੁਤ ਜ਼ਿਆਦਾ ਘੱਟ ਆਈਟਮਾਂ ਨੇ ਤੇ ਇਹ ਚੀਜ਼ਾਂ ਦਾ ਹੋਣਾ ਵੀ ਨਹੀਂ ਚਾਹੀਦਾ ਵੀ ਜਿਹੜੇ ਨਸ਼ੇ ਵਗੈਰਾ ਨੇ, ਉਹਨਾਂ ਨੂੰ ਗਵਰਨਮੈਂਟ ਨੇ ਇੱਕ ਰੋਕ ਲਾਈ ਹੈ, ਤਾਂ ਪ੍ਰਮੋਟ ਨਹੀਂ ਕੀਤਾ। ਜੇਕਰ G S T ਘੱਟ ਕਰਦੀ ਹੈ ਗਵਰਨਮੈਂਟ, ਤਾਂ ਇਸ ਦਾ ਅਲੱਗ ਇਫੈਕਟ ਆਪਣੇ ਦੇਸ਼ ਦੀ ਜਨਤਾ ਤੇ ਪਵੇਗਾ ਵੀ ਨਸ਼ੇ ਉਹਨਾਂ ਨੂੰ ਸਸਤੇ ਕਰ ਦਿੱਤੇ। ਪਰ ਨਸ਼ਿਆਂ ਦੇ ਵਿੱਚ ਗਵਰਨਮੈਂਟ ਨੇ ਕੋਈ ਅਜਿਹਾ ਚੇਂਜ ਨਹੀਂ ਕੀਤਾ ਤੇ ਉਨੇ ਹੀ G S T ਹੈ ਜਿਹੜਾ ਜਿੰਨਾ ਪਹਿਲਾਂ ਲੈਂਦੇ ਸੀ, ਉਨੀ ਚਾਲੀ ਪਰਸੈਂਟ ਪਲੱਸ ਸੈਸ ਉਹ ਰੈਗੂਲਰ ਚੱਲਦਾ ਰਹੂਗਾ। ਤਾਂ ਦੋਸਤੋ, ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਇੱਕ ਚੀਜ਼ ਬਾਰੇ ਸਮਝਾਇਆ ਵੀ ਕਿਹੜੀ ਚੀਜ਼ ਦੇ ਉੱਤੇ ਕਿੰਨਾ G S T government ਨੇ ਘਰ ਘੱਟ ਕਰ ਦਿੱਤਾ ਗਿਆ ਤੇ ਆਮ ਜਨਤਾ ਨੂੰ ਇਸ ਦਾ ਕੀ ਕੀ ਫਾਇਦਾ ਹੋਵੇਗਾ ਤੇ ਇਹ ਚੀਜ਼ ਕਦੋਂ ਤੋਂ ਲਾਗੂ ਹੋਵੇਗੀ। ਇਹ ਚੀਜ਼ ਬਾਈ ਸਤੰਬਰ ਤੋਂ ਲਾਗੂ ਹੋ ਗਈ। ਆਪਾਂ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ। ਤਾਂ ਉਮੀਦ ਹੈ ਵੀ ਜਿਹੜੀ ਅੱਜ ਦੀ ਵੀਡੀਓ ਹੈ, ਤੁਹਾਨੂੰ ਪਸੰਦ ਆਈ ਹੋਊਗੀ। ਬਾਕੀ ਜੇਕਰ ਕਿਸੇ ਦਾ ਕੋਈ ਸਵਾਲ ਆ, ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਾਂ ਨੂੰ ਦੱਸ ਸਕਦਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਤੁਹਾਨੂੰ ਆਪਣੀਆਂ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਸਾਰੇ ਦੋਸਤਾਂ ਦਾ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਤਾਂ ਦੋਸਤੋ, ਆਪਾਂ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ। ਤਾਂ ਦੋਸਤੋ, ਸਤਿ ਸ੍ਰੀ ਅਕਾਲ।